Dil Dar Bande channel ਤੇ ਦੋਸਤੋ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆਂ, ਜੀ ਆਇਆਂ ਨੂੰ ਕਹਿੰਦੇ ਆਂ। ਉਮੀਦ ਆ ਦੋਸਤੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਭ ਦੇ ਜਾਨਵਰਾਂ ਨੂੰ ਮਾਲਕ ਤੰਦਰੁਸਤੀਆਂ ਬਖਸ਼ੇ। ਦੋਸਤੋ, ਅੱਜ ਆਪਾਂ ਗੱਲ ਕਰਦੇ ਆਂ ਵਛੇਰੇ ਤੋਂ ਘੋੜਾ ਬਣਾਉਣਾ, ਇਹ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਜਣਾ ਖਣਾ ਬੰਦਾ ਵਛੇਰੇ ਤੋਂ ਘੋੜਾ ਨਹੀਂ ਤਿਆਰ ਕਰ ਸਕਦਾ, ਕਿਉਂਕਿ ਮਿੱਤਰੋ ਵਛੇਰੇ ਤੋਂ ਨਾ ਘੋੜਾ ਬਣਾਉਣ ਤੱਕ ਬੜੇ ਉਤਰਾਅ ਚੜ੍ਹਾਅ ਆਉਂਦੇ ਆ, ਬੜੀਆਂ ਹਵਾਵਾਂ ਵਗਦੀਆਂ। ਪਰ ਜਿਹੜੇ ਬੰਦੇ ਕੋਲੇ ਮਿੱਤਰੋ ਖੁੱਲ੍ਹਾ ਦਿਲ ਹੁੰਦਾ, ਖੁੱਲ੍ਹਾ ਸਮਾਂ ਹੁੰਦਾ, ਸੱਚੇ ਮਨ ਨਾਲ ਸੇਵਾ ਕਰਨੀ ਜਾਣਦਾ ਤੇ ਸਬਰ ਰੱਖਣਾ ਜਾਣਦਾ, ਉਹੀ ਬੰਦਾ ਮਿੱਤਰੋ ਵਛੇਰੇ ਤੋਂ ਘੋੜਾ ਤਿਆਰ ਕਰ ਸਕਦਾ। ਸੱਚ ਪੁੱਛੋ ਤਾਂ ਮਿੱਤਰੋ ਵਛੇਰੇ ਨੂੰ ਨਾ ਪੁੱਤਾਂ ਵਾਂਗੂ ਪਾਲਣਾ ਪੈਂਦਾ, ਫੇਰ ਕਿਤੇ ਜਾ ਕੇ ਮਿੱਤਰੋ ਘੋੜਾ ਬਣਦਾ, ਉਹ ਫੇਰ ਕਿਤੇ ਜਾ ਕੇ ਮਿੱਤਰੋ ਘੋੜਾ ਬਣਦਾ। ਸਭ ਤੋਂ ਵੱਡੀ ਗੱਲ ਤਾਂ ਮਿੱਤਰੋ ਮਹਾਰਾਜ ਸੇਵਾ ਇਹ ਬਖਸ਼ਦਾ ਹੀ ਉਸ ਬੰਦੇ ਨੂੰ ਆ। ਮਹਾਰਾਜ ਨੂੰ ਪਤਾ ਹੁੰਦਾ ਵੀ ਫਲਾਨਾ ਬੰਦਾ ਵਛੇਰੇ ਨੂੰ ਸਾਂਭ ਕੇ ਉਹਦੀ ਚੰਗੀ ਕੇਅਰ ਕਰਕੇ ਇਹਨੂੰ ਘੋੜਾ ਬਣਾ ਸਕਦਾ, ਉਹ ਸੇਵਾ ਬਖਸ਼ਦਾ ਹੀ ਉਹਨੂੰ ਆ। ਇਸ ਤੋਂ ਅੱਗੇ ਫਿਰ ਮਿੱਤਰੋ ਆਜੋ ਤੁਹਾਨੂੰ ਮੈਂ ਦੋ ਚਾਰ ਕੁ ਨਾ ਸ਼ੇਅਰ ਸੁਣਾਉਣਾ। ਜੇ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਓਏ ਕਹਿੰਦੇ ਮਿੱਤਰੋ ਵਛੇਰੇ ਤੋਂ ਘੋੜਾ ਬਣਾਉਣਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ। ਘੋੜਾ ਹਮੇਸ਼ਾ ਮਿੱਤਰੋ ਬੰਦੇ ਦੀ ਮਿਹਨਤ, ਸੇਵਾ ਤੇ ਸਬਰ ਨਾਲ ਤਿਆਰ ਹੁੰਦਾ। ਵਛੇਰੇ ਤੋਂ ਘੋੜਾ ਬਣਾਉਣ ਲਈ ਮਿੱਤਰੋ ਮਾਲਕ 'ਚ ਸਬਰ ਦਾ ਹੋਣਾ ਬਹੁਤ ਜ਼ਰੂਰੀ ਆ। ਜਿਉਂ-ਜਿਉਂ ਮਿੱਤਰੋ ਮਾਲਕ ਦੇ ਦਿਲ ਵਿੱਚ ਸਬਰ ਵੱਡਾ ਤੇ ਕਿੱਲੇ ਤੇ ਵਛੇਰਾ ਵੱਡਾ ਹੁੰਦਾ, ਫੇਰ ਕਿਤੇ ਜਾ ਕੇ ਮਿੱਤਰੋ ਘੋੜਾ ਬਣਦਾ। ਓਏ ਫੇਰ ਕਿਤੇ ਜਾ ਕੇ ਮਿੱਤਰੋ ਘੋੜਾ ਬਣਦਾ। ਇਸ ਤੋਂ ਬਾਅਦ ਫਿਰ ਮਿੱਤਰੋ ਘੋੜੇ ਦਾ ਨਾਮ ਚਲਾਉਣ ਲਈ ਵੀ ਸਬਰ ਰੱਖਣਾ ਬਹੁਤ ਜ਼ਰੂਰੀ ਆ। ਘੱਟੋ ਘੱਟ 15-20 ਘੋੜੀਆਂ ਤੇ ਜਦੋਂ ਪੂਰੇ ਸਿਰੇ ਦੇ ਸ਼ੌਕੀਨ ਬੱਚੇ ਆਉਂਦੇ ਆ, ਫੇਰ ਕਿਤੇ ਜਾ ਕੇ ਮਿੱਤਰੋ ਘੋੜੇ ਦਾ ਤੇ ਘੋੜੇ ਦੇ ਮਾਲਕ ਦਾ ਨਾਮ ਚੱਲਦਾ। ਓਏ ਫੇਰ ਕਿਤੇ ਜਾ ਕੇ ਮਿੱਤਰੋ ਘੋੜੇ ਦਾ ਤੇ ਘੋੜੇ ਦੇ ਮਾਲਕ ਦਾ ਨਾਮ ਚੱਲਦਾ। ਓਏ ਸੱਚ ਪੁੱਛੋ ਤਾਂ ਮਿੱਤਰੋ ਇਹ ਘੋੜੇ ਘੋੜੀਆਂ ਰੱਖਣਾ ਖੁੱਲ੍ਹੇ ਦਿਲ ਤੇ ਸਬਰ ਵਾਲੇ ਬੰਦਿਆਂ ਦੀਆਂ ਗੱਲਾਂ ਏ। ਕਹਿੰਦੇ ਕਮਜ਼ੋਰ ਦਿਲ ਵਾਲਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ ਮਿੱਤਰੋ ਇਹ ਘੋੜੇ ਘੋੜੀਆਂ ਰੱਖਣੇ। ਓਏ ਕਹਿੰਦੇ ਕਮਜ਼ੋਰ ਦਿਲ ਵਾਲਿਆਂ ਦੇ ਵੱਸ ਦੀ ਗੱਲ ਨਹੀਂ ਹੁੰਦੀ ਮਿੱਤਰੋ ਇਹ ਘੋੜੇ ਘੋੜੀਆਂ ਰੱਖਣੇ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜੇ ਭਰਾ ਆਪਣੇ ਫੇਸਬੁੱਕ ਪੇਜ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ, ਲਾਈਕ ਕਰ ਲਓ, YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਵਾਲਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚਦਾ ਹੋ ਜੇ। ਤੇ ਜਿਹੜੇ ਕਿਸੇ ਭਰਾ ਨੇ ਆਪਾਂ ਤੋਂ ਪ੍ਰਮੋਸ਼ਨ ਵੀਡੀਓ ਵਗੈਰਾ ਕਰਵਾਉਣੀ ਹੋਵੇ ਤਾਂ ਉਹ ਸਾਡਾ ਨੰਬਰ ਨੋਟ ਕਰ ਲਓ, 8198042453।
ਧੰਨਵਾਦ ਜੀ।